ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
ਪੰਜਾਬੀ ਸੰਗੀਤ ਜਗਤ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਨੇ ਪੰਜਾਬ ਦੇ ਪ੍ਰਸ਼ੰਸਕਾਂ ਵਿੱਚ ਤਰਥੱਲੀ ਮਚਾ ਦਿੱਤੀ ਹੈ। ਦੱਸ ਦਈਏ ਕਿ ਇਹ ਖਬਰ ਬੱਦੋਵਾਲ ਵਿੱਚ ਹੋਏ ਕਬੱਡੀ ਕੱਪ ਦੀ ਹੈ, ਜਿੱਥੇ ਮਸ਼ਹੂਰ ਗਾਇਕ ਬੱਬੂ ਮਾਨ ਨੂੰ ਸਟੇਜ ਤੇ ਸੱਦਿਆ ਗਿਆ ਸੀ। ਬੱਬੂ ਮਾਨ ਦੀ ਐਂਟਰੀ ਨਾਲ ਜਿੱਥੇ ਲੋਕਾਂ ਦੀ ਭੀੜ ਉਤਸ਼ਾਹ 'ਚ ਸੀ, ਉੱਥੇ ਹੀ ਕੁਝ ਨਸ਼ੇ ਵਿੱਚ ਟੱਲੀ ਹੋਏ ਲੋਕਾਂ ਨੇ ਸ਼ਰਾਬ ਪੀ ਕੇ ਹੰਗਾਮਾ ਕਰ ਦਿੱਤਾ। ਅਖਾੜੇ ਵਿੱਚ ਕੁਰਸੀਆਂ ਤੇ ਬੋਤਲਾਂ ਸੁੱਟੀਆਂ ਗਈਆਂ। ਹਾਲਾਤ ਇੰਨੇ ਖਰਾਬ ਹੋ ਗਏ ਕਿ ਪੁਲਿਸ ਮੁਲਾਜ਼ਮਾਂ ਤੇ ਵੀ ਹਮਲੇ ਹੋਣ ਲੱਗੇ। ਇਹ ਹਾਲਾਤਾਂ ਨੂੰ ਦੇਖਦੇ ਹੋਏ DSP ਵਰਿੰਦਰ ਖੁਦ ਸਟੇਜ ਤੇ ਚੜ੍ਹ ਗਏ। ਉਹਨਾਂ ਨੇ ਬੱਬੂ ਮਾਨ ਤੋਂ ਮਾਈਕ ਲੈ ਕੇ ਪੁਲਿਸ ਨੂੰ ਹੁੱਲੜਬਾਜ਼ਾਂ ਨੂੰ ਰੋਕਣ ਦੇ ਹੁਕਮ ਦਿੱਤੇ। ਪੁਲਿਸ ਨੇ ਤੁਰੰਤ ਲਾਠੀਚਾਰਜ ਕਰਕੇ ਹੰਗਾਮਾ ਕਰ ਰਹੇ ਲੋਕਾਂ ਨੂੰ ਭਜਾ ਦਿੱਤਾ। DSP ਨੇ ਕਿਹਾ ਕਿ ਅਜਿਹੀ ਗਤੀਵਿਧੀਆਂ ਕਿਸੇ ਹਾਲਾਤਾਂ 'ਚ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਉਹਨਾਂ ਨੇ ਉੱਥੇ ਮੌਜੂਦ ਲੋਕਾਂ ਨੂੰ ਕਿਹਾ ਕਿ ਜਿਹੜੇ ਵੀ ਬਦਮਾਸ਼ ਉੱਥੇ ਗੜਬੜ ਕਰ ਰਹੇ ਸਨ, ਉਹਨਾਂ ਦੀ ਵੀਡੀਓ ਰਾਹੀਂ ਪਛਾਣ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਖੇਡ ਮੇਲਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਾਏ ਜਾਂਦੇ ਨੇ, ਨਾ ਕਿ ਸ਼ਰਾਬ ਪੀ ਕੇ ਹੰਗਾਮਾ ਕਰਨ ਲਈ। ਰਾਤ 10 ਵਜੇ ਹਾਲਾਤ ਹੋਰ ਨਾ ਵਿਗੜਨ, ਇਸ ਲਈ ਮੇਲੇ ਅਤੇ ਅਖਾੜਾ ਬੰਦ ਕਰ ਦਿੱਤਾ ਗਿਆ। SHO Amritpal Singh ਹੁਣ ਇਹ ਸਾਰੀ ਘਟਨਾ ਦੀ ਜਾਂਚ ਖੁਦ ਕਰ ਰਹੇ ਹਨ ਅਤੇ ਜਲਦ ਹੀ ਬਦਮਾਸ਼ ਸਲਾਖਾਂ ਪਿੱਛੇ ਹੋਣਗੇ।
ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
Cool down, cool down, cool down.
10 ਵੱਜ ਗਏ, ਪ੍ਰੋਗਰਾਮ ਓਵਰ ਆ। ਚਲੋ ਜੀ ਸਾਰੇ ਆਪਣੇ ਘਰੇ ਕਰਨ।
ਉਧਰ ਦੇ ਜਾ।
ਇਹਨਾਂ ਨੂੰ ਲੈ ਕੇ ਆਓ ਇੱਧਰ, ਨਾਲ ਲੈ ਕੇ ਜਾਓ ਇਹਨਾਂ ਨੂੰ। ਲਿਆਓ ਲਿਆਓ, ਇਹਨੂੰ ਵੀ ਲੈ ਕੇ ਆਓ, ਆ ਜਾ। ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
ਪੰਜਾਬੀ ਸੰਗੀਤ ਜਗਤ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਨੇ ਪੰਜਾਬ ਦੇ ਪ੍ਰਸ਼ੰਸਕਾਂ ਵਿੱਚ ਤਰਥੱਲੀ ਮਚਾ ਦਿੱਤੀ ਹੈ। ਦੱਸ ਦਈਏ ਕਿ ਇਹ ਖਬਰ ਬੱਦੋਵਾਲ ਵਿੱਚ ਹੋਏ ਕਬੱਡੀ ਕੱਪ ਦੀ ਹੈ, ਜਿੱਥੇ ਮਸ਼ਹੂਰ ਗਾਇਕ ਬੱਬੂ ਮਾਨ ਨੂੰ ਸਟੇਜ ਤੇ ਸੱਦਿਆ ਗਿਆ ਸੀ। ਬੱਬੂ ਮਾਨ ਦੀ ਐਂਟਰੀ ਨਾਲ ਜਿੱਥੇ ਲੋਕਾਂ ਦੀ ਭੀੜ ਉਤਸ਼ਾਹ 'ਚ ਸੀ, ਉੱਥੇ ਹੀ ਕੁਝ ਨਸ਼ੇ ਵਿੱਚ ਟੱਲੀ ਹੋਏ ਲੋਕਾਂ ਨੇ ਸ਼ਰਾਬ ਪੀ ਕੇ ਹੰਗਾਮਾ ਕਰ ਦਿੱਤਾ। ਅਖਾੜੇ ਵਿੱਚ ਕੁਰਸੀਆਂ ਤੇ ਬੋਤਲਾਂ ਸੁੱਟੀਆਂ ਗਈਆਂ। ਹਾਲਾਤ ਇੰਨੇ ਖਰਾਬ ਹੋ ਗਏ ਕਿ ਪੁਲਿਸ ਮੁਲਾਜ਼ਮਾਂ ਤੇ ਵੀ ਹਮਲੇ ਹੋਣ ਲੱਗੇ। ਇਹ ਹਾਲਾਤਾਂ ਨੂੰ ਦੇਖਦੇ ਹੋਏ DSP ਵਰਿੰਦਰ ਖੁਦ ਸਟੇਜ ਤੇ ਚੜ੍ਹ ਗਏ। ਉਹਨਾਂ ਨੇ ਬੱਬੂ ਮਾਨ ਤੋਂ ਮਾਈਕ ਲੈ ਕੇ ਪੁਲਿਸ ਨੂੰ ਹੁੱਲੜਬਾਜ਼ਾਂ ਨੂੰ ਰੋਕਣ ਦੇ ਹੁਕਮ ਦਿੱਤੇ। ਪੁਲਿਸ ਨੇ ਤੁਰੰਤ ਲਾਠੀਚਾਰਜ ਕਰਕੇ ਹੰਗਾਮਾ ਕਰ ਰਹੇ ਲੋਕਾਂ ਨੂੰ ਭਜਾ ਦਿੱਤਾ। DSP ਨੇ ਕਿਹਾ ਕਿ ਅਜਿਹੀ ਗਤੀਵਿਧੀਆਂ ਕਿਸੇ ਹਾਲਾਤਾਂ 'ਚ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਉਹਨਾਂ ਨੇ ਉੱਥੇ ਮੌਜੂਦ ਲੋਕਾਂ ਨੂੰ ਕਿਹਾ ਕਿ ਜਿਹੜੇ ਵੀ ਬਦਮਾਸ਼ ਉੱਥੇ ਗੜਬੜ ਕਰ ਰਹੇ ਸਨ, ਉਹਨਾਂ ਦੀ ਵੀਡੀਓ ਰਾਹੀਂ ਪਛਾਣ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਖੇਡ ਮੇਲਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਾਏ ਜਾਂਦੇ ਨੇ, ਨਾ ਕਿ ਸ਼ਰਾਬ ਪੀ ਕੇ ਹੰਗਾਮਾ ਕਰਨ ਲਈ। ਰਾਤ 10 ਵਜੇ ਹਾਲਾਤ ਹੋਰ ਨਾ ਵਿਗੜਨ, ਇਸ ਲਈ ਮੇਲੇ ਅਤੇ ਅਖਾੜਾ ਬੰਦ ਕਰ ਦਿੱਤਾ ਗਿਆ। SHO Amritpal Singh ਹੁਣ ਇਹ ਸਾਰੀ ਘਟਨਾ ਦੀ ਜਾਂਚ ਖੁਦ ਕਰ ਰਹੇ ਹਨ ਅਤੇ ਜਲਦ ਹੀ ਬਦਮਾਸ਼ ਸਲਾਖਾਂ ਪਿੱਛੇ ਹੋਣਗੇ।
ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
Cool down, cool down, cool down.
10 ਵੱਜ ਗਏ, ਪ੍ਰੋਗਰਾਮ ਓਵਰ ਆ, ਚਲੋ ਜੀ ਸਾਰੇ ਆਪਣੇ ਘਰੇ ਕਰਨ।
ਉਧਰ ਦੇ ਜਾ।
ਇਹਨਾਂ ਨੂੰ ਲੈ ਕੇ ਆਓ ਇੱਧਰ, ਨਾਲ ਲੈ ਕੇ ਜਾਓ ਇਹਨਾਂ ਨੂੰ। ਲਿਆਓ ਲਿਆਓ, ਇਹਨੂੰ ਵੀ ਲੈ ਕੇ ਆਓ, ਆ ਜਾ। ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
ਪੰਜਾਬੀ ਸੰਗੀਤ ਜਗਤ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਨੇ ਪੰਜਾਬ ਦੇ ਪ੍ਰਸ਼ੰਸਕਾਂ ਵਿੱਚ ਤਰਥੱਲੀ ਮਚਾ ਦਿੱਤੀ ਹੈ। ਦੱਸ ਦਈਏ ਕਿ ਇਹ ਖਬਰ ਬੱਦੋਵਾਲ ਵਿੱਚ ਹੋਏ ਕਬੱਡੀ ਕੱਪ ਦੀ ਹੈ, ਜਿੱਥੇ ਮਸ਼ਹੂਰ ਗਾਇਕ ਬੱਬੂ ਮਾਨ ਨੂੰ ਸਟੇਜ ਤੇ ਸੱਦਿਆ ਗਿਆ ਸੀ। ਬੱਬੂ ਮਾਨ ਦੀ ਐਂਟਰੀ ਨਾਲ ਜਿੱਥੇ ਲੋਕਾਂ ਦੀ ਭੀੜ ਉਤਸ਼ਾਹ 'ਚ ਸੀ, ਉੱਥੇ ਹੀ ਕੁਝ ਨਸ਼ੇ ਵਿੱਚ ਟੱਲੀ ਹੋਏ ਲੋਕਾਂ ਨੇ ਸ਼ਰਾਬ ਪੀ ਕੇ ਹੰਗਾਮਾ ਕਰ ਦਿੱਤਾ। ਅਖਾੜੇ ਵਿੱਚ ਕੁਰਸੀਆਂ ਤੇ ਬੋਤਲਾਂ ਸੁੱਟੀਆਂ ਗਈਆਂ। ਹਾਲਾਤ ਇੰਨੇ ਖਰਾਬ ਹੋ ਗਏ ਕਿ ਪੁਲਿਸ ਮੁਲਾਜ਼ਮਾਂ ਤੇ ਵੀ ਹਮਲੇ ਹੋਣ ਲੱਗੇ। ਇਹ ਹਾਲਾਤਾਂ ਨੂੰ ਦੇਖਦੇ ਹੋਏ DSP ਵਰਿੰਦਰ ਖੁਦ ਸਟੇਜ ਤੇ ਚੜ੍ਹ ਗਏ। ਉਹਨਾਂ ਨੇ ਬੱਬੂ ਮਾਨ ਤੋਂ ਮਾਈਕ ਲੈ ਕੇ ਪੁਲਿਸ ਨੂੰ ਹੁੱਲੜਬਾਜ਼ਾਂ ਨੂੰ ਰੋਕਣ ਦੇ ਹੁਕਮ ਦਿੱਤੇ। ਪੁਲਿਸ ਨੇ ਤੁਰੰਤ ਲਾਠੀਚਾਰਜ ਕਰਕੇ ਹੰਗਾਮਾ ਕਰ ਰਹੇ ਲੋਕਾਂ ਨੂੰ ਭਜਾ ਦਿੱਤਾ। DSP ਨੇ ਕਿਹਾ ਕਿ ਅਜਿਹੀ ਗਤੀਵਿਧੀਆਂ ਕਿਸੇ ਹਾਲਾਤਾਂ 'ਚ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਉਹਨਾਂ ਨੇ ਉੱਥੇ ਮੌਜੂਦ ਲੋਕਾਂ ਨੂੰ ਕਿਹਾ ਕਿ ਜਿਹੜੇ ਵੀ ਬਦਮਾਸ਼ ਉੱਥੇ ਗੜਬੜ ਕਰ ਰਹੇ ਸਨ, ਉਹਨਾਂ ਦੀ ਵੀਡੀਓ ਰਾਹੀਂ ਪਛਾਣ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਖੇਡ ਮੇਲਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਾਏ ਜਾਂਦੇ ਨੇ, ਨਾ ਕਿ ਸ਼ਰਾਬ ਪੀ ਕੇ ਹੰਗਾਮਾ ਕਰਨ ਲਈ। ਰਾਤ 10 ਵਜੇ ਹਾਲਾਤ ਹੋਰ ਨਾ ਵਿਗੜਨ, ਇਸ ਲਈ ਮੇਲੇ ਅਤੇ ਅਖਾੜਾ ਬੰਦ ਕਰ ਦਿੱਤਾ ਗਿਆ। SHO Amritpal Singh ਹੁਣ ਇਹ ਸਾਰੀ ਘਟਨਾ ਦੀ ਜਾਂਚ ਖੁਦ ਕਰ ਰਹੇ ਹਨ ਅਤੇ ਜਲਦ ਹੀ ਬਦਮਾਸ਼ ਸਲਾਖਾਂ ਪਿੱਛੇ ਹੋਣਗੇ।
ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
Cool down, cool down, cool down.
10 ਵੱਜ ਗਏ, ਪ੍ਰੋਗਰਾਮ ਓਵਰ ਆ, ਚਲੋ ਜੀ ਸਾਰੇ ਆਪਣੇ ਘਰੇ ਕਰਨ।
ਉਧਰ ਦੇ ਜਾ।
ਇਹਨਾਂ ਨੂੰ ਲੈ ਕੇ ਆਓ ਇੱਧਰ, ਨਾਲ ਲੈ ਕੇ ਜਾਓ ਇਹਨਾਂ ਨੂੰ। ਲਿਆਓ ਲਿਆਓ, ਇਹਨੂੰ ਵੀ ਲੈ ਕੇ ਆਓ, ਆ ਜਾ। ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
ਪੰਜਾਬੀ ਸੰਗੀਤ ਜਗਤ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਨੇ ਪੰਜਾਬ ਦੇ ਪ੍ਰਸ਼ੰਸਕਾਂ ਵਿੱਚ ਤਰਥੱਲੀ ਮਚਾ ਦਿੱਤੀ ਹੈ। ਦੱਸ ਦਈਏ ਕਿ ਇਹ ਖਬਰ ਬੱਦੋਵਾਲ ਵਿੱਚ ਹੋਏ ਕਬੱਡੀ ਕੱਪ ਦੀ ਹੈ, ਜਿੱਥੇ ਮਸ਼ਹੂਰ ਗਾਇਕ ਬੱਬੂ ਮਾਨ ਨੂੰ ਸਟੇਜ ਤੇ ਸੱਦਿਆ ਗਿਆ ਸੀ। ਬੱਬੂ ਮਾਨ ਦੀ ਐਂਟਰੀ ਨਾਲ ਜਿੱਥੇ ਲੋਕਾਂ ਦੀ ਭੀੜ ਉਤਸ਼ਾਹ 'ਚ ਸੀ, ਉੱਥੇ ਹੀ ਕੁਝ ਨਸ਼ੇ ਵਿੱਚ ਟੱਲੀ ਹੋਏ ਲੋਕਾਂ ਨੇ ਸ਼ਰਾਬ ਪੀ ਕੇ ਹੰਗਾਮਾ ਕਰ ਦਿੱਤਾ। ਅਖਾੜੇ ਵਿੱਚ ਕੁਰਸੀਆਂ ਤੇ ਬੋਤਲਾਂ ਸੁੱਟੀਆਂ ਗਈਆਂ। ਹਾਲਾਤ ਇੰਨੇ ਖਰਾਬ ਹੋ ਗਏ ਕਿ ਪੁਲਿਸ ਮੁਲਾਜ਼ਮਾਂ ਤੇ ਵੀ ਹਮਲੇ ਹੋਣ ਲੱਗੇ। ਇਹ ਹਾਲਾਤਾਂ ਨੂੰ ਦੇਖਦੇ ਹੋਏ DSP ਵਰਿੰਦਰ ਖੁਦ ਸਟੇਜ ਤੇ ਚੜ੍ਹ ਗਏ। ਉਹਨਾਂ ਨੇ ਬੱਬੂ ਮਾਨ ਤੋਂ ਮਾਈਕ ਲੈ ਕੇ ਪੁਲਿਸ ਨੂੰ ਹੁੱਲੜਬਾਜ਼ਾਂ ਨੂੰ ਰੋਕਣ ਦੇ ਹੁਕਮ ਦਿੱਤੇ। ਪੁਲਿਸ ਨੇ ਤੁਰੰਤ ਲਾਠੀਚਾਰਜ ਕਰਕੇ ਹੰਗਾਮਾ ਕਰ ਰਹੇ ਲੋਕਾਂ ਨੂੰ ਭਜਾ ਦਿੱਤਾ। DSP ਨੇ ਕਿਹਾ ਕਿ ਅਜਿਹੀ ਗਤੀਵਿਧੀਆਂ ਕਿਸੇ ਹਾਲਾਤਾਂ 'ਚ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਉਹਨਾਂ ਨੇ ਉੱਥੇ ਮੌਜੂਦ ਲੋਕਾਂ ਨੂੰ ਕਿਹਾ ਕਿ ਜਿਹੜੇ ਵੀ ਬਦਮਾਸ਼ ਉੱਥੇ ਗੜਬੜ ਕਰ ਰਹੇ ਸਨ, ਉਹਨਾਂ ਦੀ ਵੀਡੀਓ ਰਾਹੀਂ ਪਛਾਣ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਖੇਡ ਮੇਲਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਾਏ ਜਾਂਦੇ ਨੇ, ਨਾ ਕਿ ਸ਼ਰਾਬ ਪੀ ਕੇ ਹੰਗਾਮਾ ਕਰਨ ਲਈ। ਰਾਤ 10 ਵਜੇ ਹਾਲਾਤ ਹੋਰ ਨਾ ਵਿਗੜਨ, ਇਸ ਲਈ ਮੇਲੇ ਅਤੇ ਅਖਾੜਾ ਬੰਦ ਕਰ ਦਿੱਤਾ ਗਿਆ। SHO Amritpal Singh ਹੁਣ ਇਹ ਸਾਰੀ ਘਟਨਾ ਦੀ ਜਾਂਚ ਖੁਦ ਕਰ ਰਹੇ ਹਨ ਅਤੇ ਜਲਦ ਹੀ ਬਦਮਾਸ਼ ਸਲਾਖਾਂ ਪਿੱਛੇ ਹੋਣਗੇ।
ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
Cool down, cool down, cool down.
10 ਵੱਜ ਗਏ, ਪ੍ਰੋਗਰਾਮ ਓਵਰ ਆ, ਚਲੋ ਜੀ ਸਾਰੇ ਆਪਣੇ ਘਰੇ ਕਰਨ।
ਉਧਰ ਦੇ ਜਾ।
ਇਹਨਾਂ ਨੂੰ ਲੈ ਕੇ ਆਓ ਇੱਧਰ, ਨਾਲ ਲੈ ਕੇ ਜਾਓ ਇਹਨਾਂ ਨੂੰ। ਲਿਆਓ ਲਿਆਓ, ਇਹਨੂੰ ਵੀ ਲੈ ਕੇ ਆਓ, ਆ ਜਾ। ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
ਪੰਜਾਬੀ ਸੰਗੀਤ ਜਗਤ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਨੇ ਪੰਜਾਬ ਦੇ ਪ੍ਰਸ਼ੰਸਕਾਂ ਵਿੱਚ ਤਰਥੱਲੀ ਮਚਾ ਦਿੱਤੀ ਹੈ। ਦੱਸ ਦਈਏ ਕਿ ਇਹ ਖਬਰ ਬੱਦੋਵਾਲ ਵਿੱਚ ਹੋਏ ਕਬੱਡੀ ਕੱਪ ਦੀ ਹੈ, ਜਿੱਥੇ ਮਸ਼ਹੂਰ ਗਾਇਕ ਬੱਬੂ ਮਾਨ ਨੂੰ ਸਟੇਜ ਤੇ ਸੱਦਿਆ ਗਿਆ ਸੀ। ਬੱਬੂ ਮਾਨ ਦੀ ਐਂਟਰੀ ਨਾਲ ਜਿੱਥੇ ਲੋਕਾਂ ਦੀ ਭੀੜ ਉਤਸ਼ਾਹ 'ਚ ਸੀ, ਉੱਥੇ ਹੀ ਕੁਝ ਨਸ਼ੇ ਵਿੱਚ ਟੱਲੀ ਹੋਏ ਲੋਕਾਂ ਨੇ ਸ਼ਰਾਬ ਪੀ ਕੇ ਹੰਗਾਮਾ ਕਰ ਦਿੱਤਾ। ਅਖਾੜੇ ਵਿੱਚ ਕੁਰਸੀਆਂ ਤੇ ਬੋਤਲਾਂ ਸੁੱਟੀਆਂ ਗਈਆਂ। ਹਾਲਾਤ ਇੰਨੇ ਖਰਾਬ ਹੋ ਗਏ ਕਿ ਪੁਲਿਸ ਮੁਲਾਜ਼ਮਾਂ ਤੇ ਵੀ ਹਮਲੇ ਹੋਣ ਲੱਗੇ। ਇਹ ਹਾਲਾਤਾਂ ਨੂੰ ਦੇਖਦੇ ਹੋਏ DSP Varinder ਖੁਦ ਸਟੇਜ ਤੇ ਚੜ੍ਹ ਗਏ। ਉਹਨਾਂ ਨੇ ਬੱਬੂ ਮਾਨ ਤੋਂ ਮਾਈਕ ਲੈ ਕੇ ਪੁਲਿਸ ਨੂੰ ਹੁੱਲੜਬਾਜ਼ਾਂ ਨੂੰ ਰੋਕਣ ਦੇ ਹੁਕਮ ਦਿੱਤੇ। ਪੁਲਿਸ ਨੇ ਤੁਰੰਤ ਲਾਠੀਚਾਰਜ ਕਰਕੇ ਹੰਗਾਮਾ ਕਰ ਰਹੇ ਲੋਕਾਂ ਨੂੰ ਭਜਾ ਦਿੱਤਾ। DSP ਨੇ ਕਿਹਾ ਕਿ ਅਜਿਹੀ ਗਤੀਵਿਧੀਆਂ ਕਿਸੇ ਹਾਲਾਤਾਂ 'ਚ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਉਹਨਾਂ ਨੇ ਉੱਥੇ ਮੌਜੂਦ ਲੋਕਾਂ ਨੂੰ ਕਿਹਾ ਕਿ ਜਿਹੜੇ ਵੀ ਬਦਮਾਸ਼ ਉੱਥੇ ਗੜਬੜ ਕਰ ਰਹੇ ਸਨ, ਉਹਨਾਂ ਦੀ ਵੀਡੀਓ ਰਾਹੀਂ ਪਛਾਣ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਖੇਡ ਮੇਲਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਾਏ ਜਾਂਦੇ ਨੇ, ਨਾ ਕਿ ਸ਼ਰਾਬ ਪੀ ਕੇ ਹੰਗਾਮਾ ਕਰਨ ਲਈ। ਰਾਤ 10 ਵਜੇ ਹਾਲਾਤ ਹੋਰ ਨਾ ਵਿਗੜਨ, ਇਸ ਲਈ ਮੇਲੇ ਅਤੇ ਅਖਾੜਾ ਬੰਦ ਕਰ ਦਿੱਤਾ ਗਿਆ। SHO Amritpal Singh ਹੁਣ ਇਹ ਸਾਰੀ ਘਟਨਾ ਦੀ ਜਾਂਚ ਖੁਦ ਕਰ ਰਹੇ ਹਨ ਅਤੇ ਜਲਦ ਹੀ ਬਦਮਾਸ਼ ਸਲਾਖਾਂ ਪਿੱਛੇ ਹੋਣਗੇ।
ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
Cool down, cool down, cool down.
10 ਵੱਜ ਗਏ, ਪ੍ਰੋਗਰਾਮ ਓਵਰ ਆ, ਚਲੋ ਜੀ ਸਾਰੇ ਆਪਣੇ ਘਰੇ ਕਰਨ।
ਉਧਰ ਦੇ ਜਾ।
ਇਹਨਾਂ ਨੂੰ ਲੈ ਕੇ ਆਓ ਇੱਧਰ, ਨਾਲ ਲੈ ਕੇ ਜਾਓ ਇਹਨਾਂ ਨੂੰ। ਲਿਆਓ ਲਿਆਓ, ਇਹਨੂੰ ਵੀ ਲੈ ਕੇ ਆਓ, ਆ ਜਾ। ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
ਪੰਜਾਬੀ ਸੰਗੀਤ ਜਗਤ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਨੇ ਪੰਜਾਬ ਦੇ ਪ੍ਰਸ਼ੰਸਕਾਂ ਵਿੱਚ ਤਰਥੱਲੀ ਮਚਾ ਦਿੱਤੀ ਹੈ। ਦੱਸ ਦਈਏ ਕਿ ਇਹ ਖਬਰ ਬੱਦੋਵਾਲ ਵਿੱਚ ਹੋਏ ਕਬੱਡੀ ਕੱਪ ਦੀ ਹੈ, ਜਿੱਥੇ ਮਸ਼ਹੂਰ ਗਾਇਕ ਬੱਬੂ ਮਾਨ ਨੂੰ ਸਟੇਜ ਤੇ ਸੱਦਿਆ ਗਿਆ ਸੀ। ਬੱਬੂ ਮਾਨ ਦੀ ਐਂਟਰੀ ਨਾਲ ਜਿੱਥੇ ਲੋਕਾਂ ਦੀ ਭੀੜ ਉਤਸ਼ਾਹ 'ਚ ਸੀ, ਉੱਥੇ ਹੀ ਕੁਝ ਨਸ਼ੇ ਵਿੱਚ ਟੱਲੀ ਹੋਏ ਲੋਕਾਂ ਨੇ ਸ਼ਰਾਬ ਪੀ ਕੇ ਹੰਗਾਮਾ ਕਰ ਦਿੱਤਾ। ਅਖਾੜੇ ਵਿੱਚ ਕੁਰਸੀਆਂ ਤੇ ਬੋਤਲਾਂ ਸੁੱਟੀਆਂ ਗਈਆਂ। ਹਾਲਾਤ ਇੰਨੇ ਖਰਾਬ ਹੋ ਗਏ ਕਿ ਪੁਲਿਸ ਮੁਲਾਜ਼ਮਾਂ ਤੇ ਵੀ ਹਮਲੇ ਹੋਣ ਲੱਗੇ। ਇਹ ਹਾਲਾਤਾਂ ਨੂੰ ਦੇਖਦੇ ਹੋਏ DSP Varinder ਖੁਦ ਸਟੇਜ ਤੇ ਚੜ੍ਹ ਗਏ। ਉਹਨਾਂ ਨੇ ਬੱਬੂ ਮਾਨ ਤੋਂ ਮਾਈਕ ਲੈ ਕੇ ਪੁਲਿਸ ਨੂੰ ਹੁੱਲੜਬਾਜ਼ਾਂ ਨੂੰ ਰੋਕਣ ਦੇ ਹੁਕਮ ਦਿੱਤੇ। ਪੁਲਿਸ ਨੇ ਤੁਰੰਤ ਲਾਠੀਚਾਰਜ ਕਰਕੇ ਹੰਗਾਮਾ ਕਰ ਰਹੇ ਲੋਕਾਂ ਨੂੰ ਭਜਾ ਦਿੱਤਾ। DSP ਨੇ ਕਿਹਾ ਕਿ ਅਜਿਹੀ ਗਤੀਵਿਧੀਆਂ ਕਿਸੇ ਹਾਲਾਤਾਂ 'ਚ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਉਹਨਾਂ ਨੇ ਉੱਥੇ ਮੌਜੂਦ ਲੋਕਾਂ ਨੂੰ ਕਿਹਾ ਕਿ ਜਿਹੜੇ ਵੀ ਬਦਮਾਸ਼ ਉੱਥੇ ਗੜਬੜ ਕਰ ਰਹੇ ਸਨ, ਉਹਨਾਂ ਦੀ ਵੀਡੀਓ ਰਾਹੀਂ ਪਛਾਣ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਖੇਡ ਮੇਲਾ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਾਏ ਜਾਂਦੇ ਨੇ, ਨਾ ਕਿ ਸ਼ਰਾਬ ਪੀ ਕੇ ਹੰਗਾਮਾ ਕਰਨ ਲਈ। ਰਾਤ 10 ਵਜੇ ਹਾਲਾਤ ਹੋਰ ਨਾ ਵਿਗੜਨ, ਇਸ ਲਈ ਮੇਲੇ ਅਤੇ ਅਖਾੜਾ ਬੰਦ ਕਰ ਦਿੱਤਾ ਗਿਆ। SHO Amritpal Singh ਹੁਣ ਇਹ ਸਾਰੀ ਘਟਨਾ ਦੀ ਜਾਂਚ ਖੁਦ ਕਰ ਰਹੇ ਹਨ ਅਤੇ ਜਲਦ ਹੀ ਬਦਮਾਸ਼ ਸਲਾਖਾਂ ਪਿੱਛੇ ਹੋਣਗੇ।
ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ। ਆ ਵੀਡੀਓ ਬਣਾਓ ਇਹਨਾਂ ਸਾਰਿਆਂ ਦੀ।
Hold on, hold on, hold on.
10 ਵੱਜ ਗਏ, ਪ੍ਰੋਗਰਾਮ ਓਵਰ ਆ, ਚਲੋ ਜੀ ਸਾਰੇ ਆਪਣੇ ਘਰੇ ਕਰਨ। ਇਹਨਾਂ ਨੂੰ ਲੈ ਕੇ ਆਓ ਇੱਧਰ, ਨਾਲ ਲੈ ਕੇ ਜਾਓ ਇਹਨਾਂ ਨੂੰ। ਲਿਆਓ ਲਿਆਓ, ਇਹਨੂੰ ਵੀ ਲੈ ਕੇ ਆਓ, ਆ ਜਾ। ਬੰਦ ਕਰਾਵਾਂਗੇ ਜਿਹੜੇ ਮੁਲਾਜ਼ਮਾਂ ਦੇ ਕੁਰਸੀਆਂ ਸੱਟਦੇ, ਬੋਤਲਾਂ ਸੱਟਦੇ ਆ।